ਰੇਟ ਤਾਂ ਸਾਰੇ ਪੰਜਾਬ ਦੇ ਵਿੱਚ ਨਹੀਂ ਉਹ ਰੇਟ ਮਿਲਣਾ ਜਿਹੜਾ ਆਪਾਂ ਰੇਟ ਦੇ ਦਾਂਗੇ ਗੱਡੀਆਂ ਦਾ।
ਆਉਣਾ ਇਹ ਕੰਮ। ਅੱਛਾ, ਯਾਨੀ ਕਿ ਉਹ ਰੇਟ ਕਿਤੇ ਵੀ ਨਹੀਂ ਮਿਲਣਾ ਤੁਹਾਨੂੰ ਹਨਾ, ਜਿਹੜਾ ਰੇਟ ਵੀ ਤੁਹਾਨੂੰ ਇੱਥੇ ਮਿਲੂਗਾ ਨਾ। ਸਾਰਿਆਂ ਦੇ ਰੇਟ ਵੀ ਲਗਭਗ Alto ਵਾਲੇ।
ਹਾਂਜੀ ਬਿਲਕੁਲ,
ਗੱਡੀ ਕਿਵੇਂ ਹੈਗੀ? ਗੱਡੀ ਮਾੜੀ ਤਾਂ ਨਹੀਂ ਕਿਤੇ ਵੀ ਰੇਟ ਘੱਟ ਹੈ ਤੇ ਗੱਡੀ ਮਾੜੀ ਹੋਵੇ?
ਕੋਈ ਵੀ ਗੱਡੀ ਆਪਣੀ ਮਾੜੀ ਨਹੀਂ ਹੋਊ, ਕੋਈ ਐਕਸੀਡੈਂਟ ਨਹੀਂ ਹੋਊ।
ਇੱਕ ਲੱਖ ਯਾਰ ਰਹਿਣ ਦੇ ਯਾਰ, ਵਿੱਚੋਂ ਦਿਖਾ ਯਾਰ, ਨੁਕਸ ਹੋਊ ਕੋਈ ਨਾ ਕੋਈ ਇਹਦੇ ਵਿੱਚ।
ਦਸ ਹਜ਼ਾਰ ਰੁਪਏ ਦੀ। ਦੇਖੋ ਗੱਡੀ ਬਾਈ, ਆਪਾਂ ਬੈਠੇ ਆ, ਐਵਰੇਜ ਤਾਂ ਪੈਂਤੀ ਪੈਂਤੀ ਦੀ ਆਰਾਮ ਨਾਲ ਆਈ।
ਐਵਰੇਜ ਕਿੰਨੀ ਹੈ ਬਈ ਇਹਦੀ? ਇਹ ਵੀ ਤੀਹ ਪੈਂਤੀ ਦੀ ਐਵਰੇਜ ਹੈ ਕਿਸੇ ਵੀ ਮੇਰੇ ਵੀਰ ਨੇ ਲੈਣੀ।
ਮੋਟਰਸਾਈਕਲ ਚੱਕਣਾ ਬੰਦ ਹੋ ਜਾਊਗਾ ਜੀ ਜੇ ਲੈ ਲਈ।
ਹਾਂ ਜੀ, ਆ ਵੀ ਓਨੇ ਦੀ ਐਡੀ ਵੱਡੀ ਗੱਡੀ, ਇਹ ਵੀ ਓਨੇ ਦੀ,
ਇਹ ਵੀ ਉਹਨੇ ਦੀ ਰੇਟ ਹੀ ਆਪਣੇ ਉਹ ਨੇ ਵੀ Alto ਨਹੀਂ ਮਿਲਣੀਆਂ।
ਯਾਨੀ ਕਿ ਬਈ ਇਹ ਰੇਟ ਕਿਤੇ ਵੀ ਨਹੀਂ ਮਿਲਣੇ ਹਨਾ।
ਹਾਂਜੀ
ਤੇ ਇੱਕ ਗੱਡੀ ਇਹਦੇ ਵਿੱਚ ਇਹੀ ਜਿਹੀ ਹੋਊਗੀ ਵੀ ਕਿਤੇ ਵੀ ਨਹੀਂ ਮਿਲਣਾ ਰੇਟ, ਕਬਾੜ 'ਚ ਵੀ ਨਹੀਂ ਮਿਲਣਾ ਮੈਨੂੰ ਲੱਗਦਾ ਉਹ ਰੇਟ ਹਨਾ।
ਨਹੀਂ ਮਿਲਦੀ ਜੀ।
ਲੈ ਵੀ ਮਿੱਤਰੋ, ਇੱਕ ਨਾ ਬੰਦਾ ਖੋ ਗਿਆ ਸੀਗਾ ਤੇ ਆਪਾਂ ਲੱਭ ਲਿਆ, ਠੀਕ ਆ। ਗਿਆ ਪਤਾ ਨਹੀਂ ਕਿੱਥੇ ਸੀ, ਆਪਾਂ ਪੁੱਛਦੇ ਆ ਬਾਈ ਤੋਂ। ਬਾਈ ਕੀ ਹਾਲ ਚਾਲ ਨੇ, ਕਿੱਥੇ ਵਗ ਗਿਆ ਪਤੰਦਰਾ ਤੂੰ?
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਬਸ ਤੁਹਾਡੇ ਲਵੇ ਆ ਗਏ ਬਾਈ।
ਲੈ ਵੀ ਆ ਗਿਆ ਬਾਈ ਆਪਣਾ ਸੰਦੀਪ ਬਾਈ ਹਨਾ।
ਸਤਿ ਸ਼੍ਰੀ ਅਕਾਲ। ਹਾਂਜੀ
ਹੋਰ ਬਾਈ ਕਿੱਥੇ ਰਹਿਣ ਲੱਗ ਗਿਆ ਅੱਜ ਕੱਲ?
ਬਸ ਤੁਹਾਨੂੰ ਪਤਾ ਹੀ ਆ, ਆਪਾਂ ਰੱਖਣੇ ਤਾਂ ਚਾਰ ਪੈਰ ਵਾਲੀ ਨੇ, ਚਾਹੇ ਟਾਇਰ ਵਾਲੇ ਹੋ ਗਏ ਚਾਹੇ ਪੈਰ ਵਾਲੇ ਹੋ ਗਏ।
ਅੱਛਾ ਚੱਲ ਲੈ ਵੀ ਸੰਦੀਪ ਬਾਈ ਲੱਗ ਗਿਆ ਹੁਣ ਗੱਡੀਆਂ ਦਾ ਵੀ ਕੰਮ ਕਰਨਾ, ਠੀਕ ਹੈ।
ਹਾਂਜੀ ਹਾਂਜੀ ਬਾਈ, ਉਹ ਕਾਹਨੂੰ ਛੁੱਟਦੀਆਂ ਨੇ?
ਬੱਕਰੀਆਂ ਹੈਗੀਆਂ ਨੇ ਕਿ ਨਾ? ਬੱਕਰੀਆਂ ਉਹ ਨਹੀਂ ਸੁੱਟਦੀਆਂ ਹੈ,
ਨਸ਼ਾ ਛੱਡ ਸਕਦਾ ਬੰਦਾ, ਇਹ ਜਾਨਵਰ ਨਹੀਂ ਛੱਡ ਸਕਦਾ।
ਠੀਕ ਹੈ, ਸਹੀ ਗੱਲ ਆ। ਇੱਧਰ ਕਿਵੇਂ ਆ ਗਏ ਬਈ ਗੱਡੀਆਂ ਵਾਲੇ ਪਾਸੇ?
ਇੱਧਰ ਪਹਿਲਾਂ ਵੀ ਸੀ, ਪਹਿਲਾਂ ਥੋੜਾ ਘੱਟ ਸੀ, ਹੁਣ ਥੋੜਾ ਜ਼ਿਆਦਾ ਹੋ ਗਈ,
ਪਹਿਲਾਂ ਵੀ ਸੀਗੇ। ਅੱਛਾ ਠੀਕ ਆ, ਵਧਾਤਾ ਕੰਮ, ਠੀਕ ਆ।
ਵਧਾਤਾ ਕੰਮ।
ਰੇਟ ਕਿਵੇਂ ਰਹੂ ਬਈ, ਬੱਕਰੀਆਂ ਵਾਲਾ ਰਹੂ ਜਾਂ ਫਿਰ ਉਸ ਤੋਂ ਡਾਊਨ ਆ ਇਹ ਕੰਮ?
ਰੇਟ ਤਾਂ ਰੇਟ ਤਾਂ ਸਾਰੇ ਪੰਜਾਬ ਦੇ ਵਿੱਚ ਨਹੀਂ ਉਹ ਰੇਟ ਮਿਲਣਾ ਜਿਹੜਾ ਆਪਾਂ ਰੇਟ ਦੇ ਦਾਂਗੇ ਗੱਡੀਆਂ ਦੇ, ਚੈਲੰਜ ਹੀ ਹੁੰਦਾ।
ਅੱਛਾ, ਲੈ ਵੀ ਮਿੱਤਰੋ, ਯਾਨੀ ਕਿ ਉਹ ਰੇਟ ਕਿਤੇ ਵੀ ਨਹੀਂ ਮਿਲਣਾ ਤੁਹਾਨੂੰ ਹਨਾ, ਜਿਹੜਾ ਰੇਟ ਵੀ ਤੁਹਾਨੂੰ ਇੱਥੇ ਮਿਲੂਗਾ ਨਾ। ਸਾਰਿਆਂ ਦੇ ਰੇਟ ਵੀ ਲਗਭਗ Alto ਵਾਲੇ, Alto ਵਾਲੇ ਰੇਟ ਨੇ ਬਈ ਸਾਰਿਆਂ ਦੇ।
ਹਾਂਜੀ Alto Alto ਆਪਣੇ ਕੋਲੇ ਕੋਈ ਵੀ ਇਸ ਟਾਈਮ ਕਾਰ ਨਹੀਂ, ਕੇ ਟੈਨ ਹੈਗੀਆਂ ਨੇ, ਪਰ ਰੇਟ Alto ਵਾਲੇ ਦੇ ਦਾਂਗੇ।
ਠੀਕ ਆ। ਅੱਛਾ, ਉਧਰੋਂ ਲੱਗੇ ਆਪਾਂ, ਲੈ ਵੀ ਇਧਰੋਂ ਲੱਗ ਦਿਆਂਗੇ ਅੱਜ ਤੋਂ ਸਵਿਫਟ ਤੋਂ।
ਹਾਂਜੀ
ਦੱਸ ਬਈ ਇਹਦੇ ਬਾਰੇ ਸੰਦੀਪ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, V X I petrol original, ਤੇ ਗੱਡੀ ਦੇ ਦਾਂਗੇ ਜੀ ਡੇਢ ਲੱਖ ਰੁਪਏ ਦੀ, ਸਿਰਫ ਡੇਢ ਲੱਖ ਦੀ, ਚਾਰੇ ਟਾਇਰ ਨਵੇਂ ਨੇ
ਹਾਂਜੀ ਠੀਕ ਆ, ਸਿਰਫ ਡੇਢ ਲੱਖ ਦੀ। ਕਿਉਂ ਬਈ, ਕਿਹਾ ਸੀ ਨਾ ਵੀ Alto ਵਾਲਾ ਰੇਟ ਮਿਲੂਗਾ ਤੁਹਾਨੂੰ ਇੱਥੇ ਆ ਕੇ ਹਨਾ। ਗੱਡੀ ਕਿਵੇਂ ਹੈਗੀ?
ਬਿਲਕੁਲ।
ਗੱਡੀ ਮਾੜੀ ਤਾਂ ਨਹੀਂ ਕਿਤੇ ਵੀ ਰੇਟ ਘੱਟ ਹੈ ਤੇ ਗੱਡੀ ਮਾੜੀ ਹੋਵੇ?
ਕੋਈ ਵੀ ਗੱਡੀ ਆਪਣੀ ਮਾੜੀ ਨਹੀਂ ਹੋਊ, ਕੋਈ ਐਕਸੀਡੈਂਟ ਨਹੀਂ ਹੋਊ।
ਠੀਕ ਆ।
ਹਾਂ ਬਾਕੀ ਇੰਨਾ ਕਾ ਵੀ ਇੱਕ ਹੋਰ ਆ, ਕਿਸੇ ਪੇਂਟਰ ਨੂੰ ਡੈਂਟਰ ਨੂੰ ਲਿਆਉਣ ਦੀ ਲੋੜ ਨਹੀਂ, ਉਹਨਾਂ ਨੂੰ ਆ ਮਾੜਾ ਜਿਹਾ ਪੇਂਟਰ ਦੀ ਆਪਾਂ ਕਿਹੜਾ ਜੱਜਮੈਂਟ ਹੋਣ ਦਿੰਦੇ ਆ, ਜਿਵੇਂ ਆਈ ਆ ਉਵੇਂ ਆ।
ਹਾਂਜੀ ਹੂੰ ਅੱਛਾ ਅੱਛਾ, ਵੀ ਜਿਵੇਂ ਆਈ ਹੋ ਇੰਨਾ ਦੀ ਨਹੀਂ ਆਏ।
ਦੇਖੋ ਐਨੀ ਹੋਇਆ ਹੋਇਆ ਇਹ, ਇਹਦਾ ਚਾਹੇ ਅੱਖਾਂ ਤੇ ਪੱਟੀ ਬੰਨ ਕੇ ਹੱਥ ਫੇਰ ਲਿਆ ਅਗਲਾ, ਉਹ ਵੀ ਕਹਿ ਦੂਗਾ ਵੀ ਇੱਥੇ ਹੋਇਆ ਹੋਇਆ।
ਚਲੋ ਕੋਈ ਗੱਲ ਨੀ, ਕਰਾਉਣਾ ਪਊ ਬਈ ਮਾੜਾ।
ਬਾਕੀ ਓਰੀਜਨਲ ਆ ਸਾਰੀ।
ਹਾਂ ਬਾਕੀ ਰੀਜਨਲ ਹੈਗੀ।
ਹੂੰ ਇਹ ਡੇਢ ਲੱਖ ਰੁਪਏ ਦੀ, ਦੋ ਹਜ਼ਾਰ ਗਿਆਰਾਂ V X I।
ਕਿੰਨੇ ਦੀ ਕਿਹਾ ਹੈ? ਡੇਢ ਲੱਖ ਰੁਪਏ ਦੀ। ਕਿੰਨੇ ਮਾਡਲ ਆ ਗਈ? ਲੈ ਵੀ ਗਿਆਰਾਂ ਮਾਡਲ ਆ ਗਈ, ਡੇਢ ਲੱਖ ਰੁਪਏ ਦੀ ਹਨਾ, ਨਵੇਂ ਟਾਇਰਾਂ ਦੇ ਵਿੱਚ।
ਹਾਂਜੀ ਨਵੇਂ ਟਾਇਰਾਂ 'ਚ।
ਇਹ ਬਈ
ਇਹ ਆ ਗਈ ਜੀ ਦੋ ਹਜ਼ਾਰ ਬਾਰਾਂ ਮਾਡਲ।
ਦੋ ਹਜ਼ਾਰ ਬਾਰਾਂ ਮਾਡਲ।
ਹਾਂਜੀ V X I, alloy tyre ਨਵੇਂ, ਐਂਪ ਬੂਫਰ ਵਗੈਰਾ ਸਭ ਕੁਝ ਲੱਗਿਆ ਲਗਾਇਆ, ਠੀਕ ਹੈ, ਸੋਹਣੀ ਕਾਰ ਆ।
ਹਾਂਜੀ ਠੀਕ ਆ, ਗੱਡੀ ਸੋਹਣੀ ਆ ਨਾ।
ਹਾਂਜੀ ਬੀਮਾ ਪੂਰੇ ਸਾਲ ਦਾ ਪਿਆ ਜੀ, ਤੇ ਗੱਡੀ ਦੇ ਦਾਂਗੇ ਜੀ ਇਹ ਦੋ ਲੱਖ ਵੀਹ ਹਜ਼ਾਰ ਰੁਪਏ ਦੀ।
ਠੀਕ ਆ ਠੀਕ ਆ। ਲੈ ਵੀ ਦੋ ਲੱਖ ਵੀਹ ਹਜ਼ਾਰ ਰੁਪਏ ਦੀ ਹੈ ਗੱਡੀ, ਸਾਫ ਆ ਮਿੱਤਰੋ, ਦੇਖ ਸਕਦੇ ਹੋਗੇ।
ਹਾਂਜੀ ਕਾਰ ਚੈੱਕ ਕਰੋ, ਸੀਟ ਕਵਰ ਤੋਂ ਲਾ ਦੋਨੋਂ ਚਾਬੀਆਂ,
ਹੂੰ ਠੀਕ ਆ, ਦੋਨੇ ਚਾਬੀਆਂ ਹੈ।
ਦੋਨੋਂ ਚਾਬੀਆਂ ਜੀ।
ਠੀਕ ਆ, ਟੇਪ ਹੋਈ ਹੋਈ ਆ ਦੇਖ ਪਿੱਛੋਂ ਨਾ ਤੁਸੀਂ।
ਇਹ ਟੇਪ ਤਾਂ ਫਿਰ ਦਿੱਲੀ ਨਾ ਉੱਪਰ ਕੁੱਤੇ ਕਾਤੇ ਬਹਿੰਦੇ ਨੇ ਉੱਤੇ, ਆ ਦੇ ਉੱਪਰ ਵੀ ਨੌਂਦਰਾ ਇਹ ਨਿਸ਼ਾਨੀਆਂ ਪਈਆਂ ਨੇ, ਤੇ ਬਾਕੀ ਪਿੱਛੇ ਐਂਪ ਬੂਫਰ ਵਗੈਰਾ ਲੱਗਿਆ ਹੋਇਆ ਸਾਰਾ।
ਅੱਛਾ ਜੀ, ਇਹ ਸ਼ੌਂਕੀ ਬੰਦੇ ਨੇ ਰੱਖੀ ਹੋਈ ਆ ਕਿਸੇ ਨੇ ਗੱਡੀ ਨਾ। ਅੱਛਾ, ਇਹ ਕੱਢੋਗੇ ਕਿ ਵਿੱਚ ਹੀ ਦੇਵੋਗੇ?
ਹੂੰ ਨਾ ਜੀ ਨਾ ਨਾ, ਜੋ ਚੀਜ਼ ਆਈ ਆ ਹਰ ਨਾਲ ਸੈਂਟਰ ਲੌਕ ਤੋਂ ਲੈ।
ਅੱਛਾ, ਲੈ ਵੀ ਮਿੱਤਰੋ, ਤੁਹਾਨੂੰ ਬਈ ਲੋੜ ਨਹੀਂ ਹੈਗੀ ਲਵਾਉਣ ਦੀ, ਬੂਫਰ ਵਿੱਚ ਲੈ ਢੋਲਕੀ ਵਾਲਾ ਲੱਗਿਆ ਹੋਇਆ ਹਨਾ, ਦੇਖ ਸਕਦੇ ਹੋ ਬਈ।
ਹਾਂਜੀ ਹਾਂ, ਸਕਰੀਨ ਵਗੈਰਾ ਹਰ ਚੀਜ਼ ਚਾਲੂਗਾ।
ਠੀਕ ਹੈ। ਇਹ ਬਈ ਇਹ ਕੀ ਚੀਜ਼ ਆ?
ਇਹ ਵੀਰੇ ਇਹਦੇ ਹੁੰਦੇ ਆ ਐਂਪ ਬੂਫਰ ਲੱਗਦਾ ਹੁੰਦਾ ਜਦੋਂ ਸਾਇਲੈਂਟ ਵਾਈਬ੍ਰੇਸ਼ਨ ਨਹੀਂ ਦਿੰਦੀ ਹੈਗੀ ਇਹ।
ਅੱਛਾ, ਸਾਇਲੈਂਟ ਹੋ ਜਾਂਦੀ ਆ।
ਹਾਂ,
ਠੀਕ ਆ, ਖੜਕਦੀ ਨਹੀਂ ਹੈਗੀ, ਬੇਸ ਪੈਂਦੀ ਆ ਸਮਾਰ ਕੇ।
ਖੜਕਦੀ ਨਹੀਂ ਹੈਗੀ Punjabi 'ਚ। ਹਾਂ,
ਇਹ ਮੇਨ ਗੱਲ ਵੀ ਬੇਸ ਵਾਸਤੇ ਲੱਗਿਆ ਹੋਇਆ। ਕਿੰਨੇ ਦੀ ਕਹੀ ਸੀ ਇਹ?
ਦੋ ਵੀਹ ਦੀ ਜੀ,
ਲੈ ਵੀ ਦੋ ਲੱਖ ਵੀਹ ਹਜ਼ਾਰ ਰੁਪਏ ਦੀ, ਬਾਰਾਂ ਮਾਡਲ, ਬਾਰਾਂ ਮਾਡਲ ਹਨਾ।
ਬਾਰਾਂ ਮਾਡਲ ਜੀ।
ਇਹ ਆ ਗਈ ਬਈ
ਇਹ ਆ ਗਈ ਜੀ ਦੋ ਹਜ਼ਾਰ ਦਸ ਮਾਡਲ ਡਿਜ਼ਾਇਰ ਵੀ ਐਕਸ ਆਈ ਹੈ ਜੀ, ਸੀ ਐਨ ਜੀ ਲੱਗੀ ਹੋਈ ਆ, ਗ੍ਰੀਨ ਸੀ ਐਨ ਜੀ ਆ।
ਡਿਜ਼ਾਇਰ ਆ ਗਈ। ਹਾਂਜੀ ਹਾਂਜੀ, ਸੀ ਐਨ ਜੀ ਲੱਗੀ ਹੈ। ਹਾਂਜੀ,
ਇਹ ਕਾਰ ਦੇ ਦਾਂਗੇ ਜੀ, ਟਾਇਰ ਨਵੇਂ ਨੇ, ਇੱਕ ਲੱਖ ਦਸ ਹਜ਼ਾਰ ਰੁਪਏ ਦੀ, ਦਸ ਹਜ਼ਾਰ ਰੁਪਏ ਦੀ।
ਇੱਕ ਲੱਖ ਯਾਰ ਰਹਿਣ ਦੇ ਯਾਰ, ਵਿੱਚੋਂ ਦਿਖਾ ਯਾਰ, ਨੁਕਸ ਹੋਊਗਾ ਇਹਨਾਂ ਕੋਈ ਇਹਦੇ ਵਿੱਚ।
ਦੇਖੋ ਗੱਡੀ ਬਾਈ, ਆਪਾਂ ਬੈਠੇ ਆ, ਆਪਣੀ ਗੱਡੀ ਕੋਈ ਵੀ ਐਕਸੀਡੈਂਟ ਨਹੀਂ ਹੋਊ, ਬਿਲਕੁਲ ਸਾਫ਼।
ਅੱਛਾ, ਲੈ ਗੱਡੀ ਸਾਫ਼ ਆ ਯਾਰ ਹਨਾ, ਮੈਨੂੰ ਲੱਗਦਾ ਸੀ ਐਨ ਜੀ ਹੋਊਗੀ ਲਗਭਗ ਚੌਵੀ ਪੱਚੀ ਹਜ਼ਾਰ ਰੁਪਏ ਦੀ।
ਚੌਵੀ ਪੱਚੀ ਹਜ਼ਾਰ ਦੀ ਜੀ। ਹਾਂਜੀ ਹਾਂਜੀ,
ਲੈ ਵੀ ਮਿੱਤਰੋ, ਇੱਕ ਲੱਖ ਤੋਂ ਵੀ ਥੱਲੇ ਆ ਗੱਡੀ।
ਜੇ ਸਾਹ ਸੀ ਐਨ ਜੀ ਨਿਕਲੀ ਹੋਵੇ, ਟਾਇਰ ਨਵੇਂ ਨੇ ਅਪੋਲੋ ਦੇ, ਹਨਾ, ਸੈਂਟਰ ਲੌਕ ਵਗੈਰਾ ਹਰ ਚੀਜ਼ ਹੈਗੀ ਹੈ ਹਨਾ।
ਹਾਂ, ਜੇ ਸੀ ਐਨ ਜੀ। ਹੂੰ, ਟਾਇਰ ਨਵੇਂ ਨੇ, ਟਾਇਰ ਦਿਖਾ ਦੇ ਸਾਨੂੰ। ਠੀਕ ਆ। ਇੱਕ ਲੱਖ ਕਿੰਨੇ ਦੀ ਕਿਹਾ ਜੀ?
ਇੱਕ ਦਸ ਦੀ ਜੀ।
ਇੱਕ ਲੱਖ ਦਸ ਹਜ਼ਾਰ ਰੁਪਏ ਦੀ ਬਈ ਤੁਸੀਂ ਇਹ ਲੈ ਕੇ ਜਾ ਸਕਦੇ ਹੋ, ਗੱਡੀ ਸਾਫ਼ ਆ ਪੂਰੀ ਹਨਾ।
ਹਾਂਜੀ, ਇਹ ਆ ਗਈ ਜੀ K ten Alto ਦੋ ਹਜ਼ਾਰ ਦਸ ਮਾਡਲ, ਟਾਇਰ ਨਵੇਂ, ਸੀ ਐਨ ਜੀ ਲੱਗੀ ਲਗਾਈ।
ਇਹ ਆ ਗਿਆ ਵੀ ਸੋਹਣਾ ਜਿਹਾ ਰੰਗ, Alto K ten, ਟਾਇਰ ਨਵੇਂ ਨੇ ਨਾ। ਅੱਛਾ,
ਇਹ ਵੀ ਗ੍ਰੀਨ ਸੀ ਐਨ ਜੀ ਹੈ ਜੀ।
ਐਵਰੇਜ ਕਿੰਨੀ ਆ ਬਈ ਇਹਦੀ?
ਐਵਰੇਜ ਤਾਂ ਪੈਂਤੀ ਪੈਂਤੀ ਦੀ ਆਰਾਮ ਨਾਲ ਆ ਜੀ।
ਲੈ ਵੀ ਤੀਹ ਪੈਂਤੀ ਦੀ ਐਵਰੇਜ ਜੇ ਕਿਸੇ ਵੀ ਮੇਰੇ ਵੀਰ ਨੇ ਲੈਣੀ।
ਮੋਟਰਸਾਈਕਲ ਚੱਕਣਾ ਬੰਦ ਹੋ ਜਾਊਗਾ ਜੀ ਜਿਹਦੇ ਇਹ ਲੈ ਲਈ।
ਹਾਂ ਜੀ, ਸਹੀ ਗੱਲ ਆ ਵੀ।
ਅਮਰਾਉਣ ਦੀ ਬੈਟਰੀ ਨਹੀਂ ਆ ਤੇ ਗੱਡੀ ਜਮੇ ਫੱਟੀ ਫੁੱਟੀ ਸਾਰੀ, ਬੋਰਨ ਬੂਟ ਜਮਾ ਕੰਚ ਵਰਗੀ ਗੱਡੀ ਆ ਜੀ।
ਹਾਂ, ਜਮਾਂ ਸਾਫ਼ ਗੱਡੀ ਪਈ ਆ ਬਈ ਹਨਾ, ਦੇਖ ਸਕਦੇ ਹੋਗੇ ਨਾ, ਕੋਈ ਉਹ ਨਹੀਂ ਹੈਗੀ ਲੀਕੇਜ ਸੀਕੇ ਹਨਾ, ਐਕਸੀਡੈਂਟ ਐਕਸੀਡੈਂਟ ਓਕੇ ਜਮਾਂ, ਗਰੰਟੀ ਹੋਊਗੀ।
ਕੁਛ ਕੁਛ ਨਹੀਂ ਜੀ, ਗਰੰਟੀ ਨਾਲ ਦੇ ਦਾਂਗੇ ਆਪਾਂ ਬਾਈ। ਆਪਣੀ ਕਾਰ ਕੋਈ ਵੀ ਐਕਸੀਡੈਂਟ ਹੋਵੇ ਵਾਪਸੀ ਖੜਾ ਕੇ ਪੈਸੇ ਲੈ ਜਾਓ।
ਹਾਂਜੀ, ਲੈ ਮਿੱਤਰੋ ਗਰੰਟੀ ਹੈਗੀ। ਕਿੰਨੇ ਰੁਪਏ ਦੀ ਕਿਹਾ ਸੀ ਇਹ?
ਇਹ ਕਾਰ ਇੱਕ ਦਸ ਦੀ ਜੀ।
ਇੱਕ ਲੱਖ ਦਸ ਹਜ਼ਾਰ ਦੀ।
ਹਾਂਜੀ ਹਾਂ,
ਆ ਵੀ ਓਨੇ ਦੀ ਐਡੀ ਵੱਡੀ ਗੱਡੀ, ਇਹ ਵੀ ਓਨੇ ਦੀ।
ਇਹ ਵੀ ਉਹਨੇ ਦੀ, ਰੇਟ ਹੀ ਆਪਣੇ ਉਹ ਨੇ ਵੀ Alto ਨਹੀਂ ਮਿਲਣੀ ਆ।
ਅੱਛਾ, ਯਾਨੀ ਕਿ ਬਈ ਇਹ ਰੇਟ ਕਿਤੇ ਵੀ ਨਹੀਂ ਮਿਲਣੇ ਹਨਾ।
ਹਾਂਜੀ, ਉਸ ਤੋਂ ਬਾਅਦ ਆ ਗਈ ਜੀ ਦੋ ਹਜ਼ਾਰ ਬਾਰਾਂ ਮਾਡਲ
ਹਾਂਜੀ, ਇਹ ਵੀ ਉਹੀ ਹੈ ਕੇ ਟੈਨ।
K ten ਜੀ, ਸਾਰੀ ਓਰੀਜਨਲ ਆ, ਬੰਪਰ ਪੇਂਟ ਕਰਾਉਣਾ ਪਊਗਾ,
ਠੀਕ ਆ। ਲੈ ਵੀ ਇੰਨਾ ਕੁ ਕੰਮ ਕਰਾਉਣਾ ਪਊ ਮਾੜਾ ਜਿਹਾ ਬਸ, ਬਾਕੀ ਗੱਡੀ ਸਾਫ਼ ਆ, ਵਿੱਚੋਂ ਦਿਖਾ ਦੇ ਬਈ।
ਬਾਕੀ ਓਰੀਜਨਲ ਆ। ਇਹ ਵੀ ਸੀ ਐਨ ਜੀ ਹੈ ਜੀ।
ਇਹ ਵੀ ਸੀ ਐਨ ਜੀ ਹੈਗੀ।
ਹਾਂਜੀ,
ਲੈ ਕਵਰ ਕਵਰ ਨਵੇਂ ਪਏ ਹੋਏ ਨਾ ਜਮਾ, ਵਧੀਆ ਕਵਰ ਪਏ ਹੋਏ ਨੇ, ਇਹ ਗੱਲ ਨਹੀਂ।
ਕਵਰ ਕਵਰ ਨਵੇਂ ਨੇ ਜੀ,
ਲੈ ਵੀ ਮਿੱਤਰੋ ਸਾਫ਼ ਗੱਡੀ ਆ, ਮੈਂ ਟਾਇਰ ਟੂਰ ਵੀ ਠੀਕ ਪਏ ਨੇ ਨਾ ਜੇ, ਨਵੇਂ ਵਰਗੇ ਟਾਇਰ ਨੇ ਬਾਈ।
ਟਾਇਰ ਵੀ ਨਵੇਂ ਵਰਗੀ ਨੇ ਜੀ।
ਇਹ ਕਿੰਨੇ ਰੁਪਏ ਦੀ ਹੋਊ ਬਾਈ?
ਇਹ ਡੇਢ ਲੱਖ ਰੁਪਏ ਦੀ, ਦੋ ਹਜ਼ਾਰ ਬਾਰਾਂ ਜੀ,
ਇਹ ਡੇਢ ਲੱਖ ਰੁਪਏ ਦੀ। ਲੈ ਵੀ ਦੋ ਹਜ਼ਾਰ ਬਾਰਾਂ ਮਾਡਲ, ਡੇਢ ਲੱਖ ਰੁਪਏ ਦੀ।
ਬਾਰਾਂ ਮਾਡਲ, ਓਰੀਜਨਲ ਕਾਰ ਆ ਜੀ ਸਾਰੀ।
ਸੀਸੇ ਸੂਸੇ ਨਾਲ ਦੇ ਨੇ ਬਾਈ? ਸੀਸੇ ਨਾਲ ਦੇ ਨਾ ਸਾਰੇ।
ਹਾਂਜੀ ਹਾਂ, ਸਾਰੇ ਨਾਲ ਦੇ ਵੀਰੇ,
ਲੈ ਵੀ ਮਿੱਤਰੋ ਡੇਢ ਲੱਖ ਰੁਪਏ ਦੀ ਹੈਗੀ। ਬਾਕੀ ਬਾਈ ਹੋ ਜੂ ਥੋੜਾ ਮੋਟਾ ਮਾਨਤਾ ਜਾਂ ਫਿਰ ਨਹੀਂ, ਬਾਕੀ ਰੇਟ ਹੀ ਇਹੋ ਜਿਹੇ ਨੇ ਯਾਰ ਕਿ ਰੇਟ ਇਹੋ ਜਿਹੇ ਕਿਤੋਂ ਮਿਲਦੀ ਨਹੀਂ ਹੈਗਾ ਇਹ ਬਾਈ।
ਰੇਟ ਹੀ ਜੈਨੂਅਨ ਨੇ ਯਾਰ, ਕਹਿਣ ਦੀ ਲੋੜ ਹੀ ਨਹੀਂ ਪੈਣੀ ਕਿਸੇ ਨੂੰ ਹਨਾ। ਤੇ ਇਹ ਆ ਗਈ ਦੋ ਹਜ਼ਾਰ ਪੰਦਰਾਂ ਮਾਡਲ ਡੀਜ਼ਲ ਦੀ ਜੀ, ਫਸਟ ਪਾਰਟੀ ਦੀ, ਸਾਰੀ ਓਰੀਜਨਲ ਕਾਰ ਆ, ਫਰੰਟ ਸ਼ੀਸ਼ੇ ਤੱਕ ਵੀ ਨਾਲ, ਸੈਵਨ ਸੀਟਡ ਆ।
ਅੱਛਾ ਜੀ, ਠੀਕ ਆ। ਜ਼ਿਆਦੇ ਪੈਸੇ ਆ ਨਾ ਜਿਹਦੇ ਕੋਲੇ, ਇਹ ਉਹ ਲੈ ਕੇ ਜਾ ਸਕਦਾ।
ਗੱਡੀ ਦੇਖ ਚਲਾਵਾ ਕਰਕੇ ਨਵੀਂ ਜਾਂ ਨਵੀਂ ਹੋਊਗੀ ਜੀ।
ਵਿੱਚੋਂ ਦਿਖਾ ਦੇ ਸਰ ਨਾ। ਲੈ ਵੀ ਗੱਡੀ ਦੇਖ ਸਕਦੇ ਹੋ, ਵਿੱਚੋਂ ਜਮਾ ਸਾਫ਼ ਪਈ ਹੈ, ਟੱਚ ਸਕਰੀਨ ਲੱਗੀ ਹੋਈ ਆ।
ਕਿੰਨਾ ਮਾਡਲ ਦੱਸਿਆ ਬਈ ਇਹ?
ਇਹ ਪੰਦਰਾਂ ਜੀ।
ਇਹ ਵੀ ਦੋ ਹਜ਼ਾਰ ਪੰਦਰਾਂ ਮਾਡਲ ਆ, ਉੱਚਾ ਮਾਡਲ ਆ, ਸੱਤ ਸੀਟਰ ਗੱਡੀ ਹੈਗੀ ਹੈ ਨਾ।
ਹਾਂਜੀ, ਟਾਇਰ ਦੋ ਨਵਿਆਂ ਵਰਗੀ ਨੇ ਜੀ, ਦੋ ਅੱਧੇ ਕੁ ਨੇ।
ਟਾਇਰ ਟੂਰ ਬਈ? ਹਾਂਜੀ, ਦੋ ਅੱਧੇ ਕੁ ਨੇ ਨਾ, ਜੋ ਵੀ ਹੈਗਾ ਬਈ ਦੱਸ ਕੇ ਦੇਵਾਂਗੇ ਨਾ।
ਹੂੰ ਹਾਂਜੀ ਹਾਂ ਹਾਂ।
ਇਹ ਕਿੰਨੇ ਰੁਪਏ ਦੀ ਗੱਡੀ ਆ ਬਈ?
ਇਹ ਚਾਰ ਲੱਖ ਪੰਜ ਹਜ਼ਾਰ ਰੁਪਏ ਦੀ ਜੀ।
ਇਹ ਨਵੀਂ ਕਿੰਨੇ ਕੁ ਦੀ, ਜੇ ਨਵੀਂ ਦੀ ਗੱਲਬਾਤ ਕਰੀਏ?
ਨਵੀਂ ਤਾਂ ਮੇਰਾ ਆਈਡੀਆ ਹੋਊਗੀ ਇਹ
ਹੂੰ
ਪੰਦਰਾਂ ਪਲੱਸ ਆ।
ਅੱਛਾ, ਕੁਛ ਵੀ ਕੀਮਤ ਨਹੀਂ।
ਨੰਬਰ ਵੀ ਦੇਖੋ ਸੀ ਐਮ ਪੈਂਹਠ ਪੈਂਹਠ,
ਅੱਛਾ ਹਾਂ, ਸਹੀ ਗੱਲ ਆ ਬਈ। ਕਿੰਨੇ ਰੁਪਏ ਦੀ ਕਿਹਾ? ਚਾਰ ਲੱਖ।
ਪੰਜ ਹਜ਼ਾਰ ਰੁਪਏ ਦੀ ਜੀ।
ਲੈ ਵੀ ਚਾਰ ਲੱਖ ਪੰਜ ਹਜ਼ਾਰ ਰੁਪਏ ਦੀ ਇਹ ਗੱਡੀ ਸੱਤ ਸੀਟਰ ਤੁਸੀਂ ਲੈ ਕੇ ਜਾ ਸਕਦੇ ਹੋਗੇ। ਹੁਣ ਉਹ ਪਰਲੇ ਪਾਸੇ ਆ ਜਾ ਬਾਈ। ਲੈ ਵੀ ਕੋਈ ਡਰ ਨਹੀਂ ਹੈਗਾ ਇਹਨਾਂ ਨੂੰ ਗੱਡੀਆਂ ਨੂੰ। ਲੈ ਵੀ ਉਧਰ ਆ ਜਾ, ਤੇ ਇੱਕ ਗੱਡੀ ਇਹਦੇ ਵਿੱਚ ਇਹੀ ਨਹੀਂ ਹੋਊਗੀ ਵੀ ਕਿਤੇ ਵੀ ਨਹੀਂ ਮਿਲਣਾ ਰੇਟ, ਕਬਾੜ 'ਚ ਵੀ ਨਹੀਂ ਮਿਲਣਾ ਮੈਨੂੰ ਲੱਗਦਾ ਉਹ ਰੇਟ ਹਨਾ ਇਹ ਬਈ।
<laughs> ਨਹੀਂ ਮਿਲਦੀ ਜੀ। ਇਹ ਮਾਡਲ ਦੋ ਹਜ਼ਾਰ ਸਤਾਰਾਂ ਜੀ, ਡੀਜ਼ਲ, ਇਕਾਹਠ ਹਜ਼ਾਰ ਓਰੀਜਨਲ ਚੱਲੀ ਹੋਈ ਆ, ਫਸਟ ਪਾਰਟੀ ਆ, ਆਲ ਓਰੀਜਨਲ ਕਾਰ ਆ ਸਾਰੀ।
ਅੱਛਾ, ਡੀਜ਼ਲ। ਹਾਂਜੀ ਹਾਂਜੀ, ਉੱਚਾ ਮਾਡਲ ਆ ਗਿਆ ਨਾਲੇ ਨਾ।
ਹਾਂਜੀ ਹਾਂ, ਗੱਡੀ ਬਹੁਤ ਸੋਹਣੀ ਆ।
ਫੋਰਡ ਫਿਗੋ ਆ ਇਹ ਬਈ।
ਹਾਂਜੀ, ਫੇਰ ਵੀ ਨਵਾਂ ਮਾਡਲ ਆਇਆ ਸੀ ਇਸ ਨਿਊ ਸ਼ਿਫਟ 'ਚ।
ਠੀਕ ਆ, ਵਿੱਚੋਂ ਬਈ ਸੀਟ ਕਵਰ ਬਈ ਦੇਖ ਸਕਦੇ ਨਾ, ਵਧੀਆ ਪਏ ਨੇ।
ਕਾਰ ਦੇਖੋ ਜੀ,
ਗੱਡੀ ਸਾਫ ਆ ਨਾ ਯਾਰ, ਥੋੜੀ ਮੋਟੀ ਬਸ ਆਹ ਹੋਣ ਵਾਲਾ ਯਾਰ।
ਬਿਲਕੁਲ ਬੰਪਰ ਸ਼ੈਂਪਰ ਇਹਦਾ ਨਹੀਂ, ਇਹਦਾ ਪੇਂਟ ਵੱਜਿਆ ਹੋਇਆ, ਆਹ ਤਾਂ ਪੇਂਟ ਹੈ ਜੀ, ਘਰ ਤੇ ਕਿਸੇ ਨੇ ਪੇਂਟ ਪੂੰਟ ਮਾਰਿਆ ਹੋਊਗਾ, ਠੀਕ ਹੈ ਨਾ, ਇਹ ਉਤਰੂਗਾ।
ਹਾਂ, ਇਹ ਤਾਂ ਪੇਂਟ ਵੱਜਿਆ ਹੋਇਆ ਇਹ। ਅੱਛਾ, ਉੱਤਰ ਜੂ ਤਾਂ। ਹਾਂ
ਬਾਕੀ ਹੋਰ ਆਪਾਂ ਰਵੀ ਗੱਪਾ ਹੈ ਕੁਛ ਲਾਟਰ ਬਾਟਰ ਕੁਛ ਨਹੀਂ ਕਰਾਉਂਦੇ।
ਠੀਕ ਆ,
ਤੇ ਡੱਗੀ ਚੱਕ ਕੇ ਦਿਖਾਉਣਾ ਗੱਡੀ ਤੁਹਾਨੂੰ, ਦੋਨੋਂ ਚਾਬੀਆਂ ਨਾਲ ਨੇ ਜੀ।
ਡਿੱਕੀ ਦਿਖਾ ਦੇ। ਅੱਛਾ ਜੀ, ਦੋ ਚਾਬੀਆਂ ਨੇ ਬਈ। ਲੈ ਵੀ ਬਟਨ ਦੀ ਹੈ ਵੀ।
ਹਾਂਜੀ, ਬਟਨ ਤੇ
ਇਹ ਵੀ ਸਟਿੱਪਣੀ ਦੇਖੀ ਕਿਵੇਂ ਹੈਗੀ। ਲੈ ਵੀ ਜਮਾਂ ਹੀ ਨਵੀਂ ਪਈ ਆ ਨਾ ਯਾਰ, ਮੈਨੂੰ ਲੱਗਦਾ ਕਦੇ ਵਰਤੀ ਵੀ ਘੱਟ ਵਰਤੀ ਹੋਈ ਆ ਸਟਿੱਪਣੀ ਵੀ ਬਈ, ਜਮਾਂ ਹੀ ਨਵੀਂ ਪਈ ਆ ਬਈ, ਦੇਖ ਸਕਦੇ ਹੋ।
ਜਮਾ ਨਵੀਂ ਬਟਨ ਨਵੀਂ ਹੈ ਜੀ।
ਚੱਲ ਆ ਜਾ ਕਰਨ ਨਿਕਲਿਆ ਬਾਰੇ ਕੀ
ਬੋਲ ਪੋ ਨਾਲ ਦੀ ਐ।
ਉਹ ਤਾਂ ਤੂੰ ਮਾਰ ਕੇ ਤਾਂ ਦਿਖਾਈ ਦਿੱਤਾ।
ਵੀ ਨਾਲ ਦੀ ਆ ਸਟਿੱਪਣੀ, ਨਾਲ ਦੀ ਵਾ। ਠੀਕ ਹੈ ਜੀ, ਮਾਡਲ ਵੀ ਉੱਚਾ ਛੱਡ ਦੇ, ਕੋਈ ਗੱਲ ਨਹੀਂ, ਬਾਅਦ ਚ ਕਰ ਦਿਆਂਗੇ।
ਹਾਂਜੀ ਹਾਂ। ਹੂੰ
ਕਿੰਨੇ ਰੁਪਏ ਦੀ ਦੇਂਗਾ ਬਾਈ ਸੰਦੀਪ ਇਹ? ਇਹਦਾ ਵੀ ਰੇਟ ਬਾਈ ਉਹੀ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ।
ਇਹ ਕਾਰ ਦੇ ਦਾਂਗੇ ਜੀ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ। ਹਾਂਜੀ,
ਲੈ ਵੀ ਤਿੰਨ ਲੱਖ ਵੀਹ ਹਜ਼ਾਰ ਰੁਪਏ ਦੀ ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ। ਇੱਕ ਇਹ ਆ ਗਈ ਦੋ ਹਜ਼ਾਰ ਅਠਾਰਾਂ ਮਾਡਲ ਆ ਨਾ।
ਦੋ ਹਜ਼ਾਰ ਅਠਾਰਾਂ ਜੀ।
ਹਾਂਜੀ,
ਇਹ ਵੀ L D I plus ਆ, Air bag ਵਾਲੀ, ਟਾਇਰ ਨਵੇਂ ਨੇ ਗੱਡੀ ਦੇ, ਗੱਡੀ ਜਮਾਂ ਨਵੀਂ ਆ।
ਹੂੰ L D plus. ਅੱਛਾ ਜੀ, ਗੱਡੀ ਨਵੀਂ ਆ, ਅਠਾਰਾਂ ਮਾਡਲ ਨੂੰ ਕੀ ਹੁੰਦਾ ਨਾ ਬਈ, ਦੇਖ ਸਕਦੇ ਹੋ ਵਿੱਚੋਂ ਬਈ ਜਮਾਂ ਹੀ ਨਵੀਂ ਗੱਡੀ ਹੈਗੀ, ਦੋ ਹਜ਼ਾਰ ਅਠਾਰਾਂ ਮਾਡਲ L D I plus, air ਬੈਗਾਂ ਵਾਲੀ ਹੈ ਨਾ।
ਹਾਂਜੀ ਹਾਂ ਹਾਂਜੀ ਹਾਂਜੀ। ਇਹ ਤੇ ਕਾਰ ਦੇ ਦਾਂਗੇ ਜੀ ਆਪਾਂ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਦੀ, ਪੰਤਾਲੀ ਹਜ਼ਾਰ ਰੁਪਏ ਦੀ,
ਠੀਕ ਆ, ਚਾਰ ਲੱਖ, ਇਹ ਵੀ ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਇਹ ਕਾਰ ਲੈ ਕੇ ਜਾ ਸਕਦੇ।
ਅਠਾਰਾਂ ਮਾਡਲ ਨਿਊ ਸ਼ੇਪ ਦੀ ਕਾਰ ਹੈ ਨਾ।
ਸਹੀ ਗੱਲ ਆ, ਰੰਗ ਵੀ ਸੋਹਣਾ ਹੈ ਨਾ ਕਾਰ ਦਾ। ਇਹ ਆ ਗਈ,
ਇਹ ਤੋਂ ਬਾਅਦ ਆ ਗਈ ਜੀ ਕਾਰ, ਆਪਾਂ ਇਹ ਕਾਰ ਸੋਚ ਕੇ ਦੇ ਦਾਂਗੇ। ਇਹ ਸੋਚ ਲਓ ਪਹਿਲਾਂ, ਇਹਦੇ ਵਿੱਚ ਸੀ ਐਨ ਜੀ ਹੈ ਗ੍ਰੀਨ ਔਨ ਪੇਪਰ, ਪੱਚੀ ਛੱਬੀ ਹਜ਼ਾਰ ਦੀ ਸੀ ਐਨ ਜੀ ਆ।
ਪਹਿਲਾਂ ਦਿਖਾ ਦੀ ਹੈ ਨਾ। ਹਾਂ ਠੀਕ ਆ, ਪੱਚੀ ਛੱਬੀ ਹਜ਼ਾਰ ਦੀ ਸੀ ਐਨ ਜੀ
ਗੱਡੀ ਦੇ ਦਾਂਗੇ ਪਚਵੰਜਾ ਹਜ਼ਾਰ ਰੁਪਏ ਦੀ ਸਾਰੀ ਵਿੱਚ ਹੀ ਸੀ ਐਨ ਜੀ।
ਸਿਰਫ,
ਕਿਤੇ ਇਹ ਨਾ ਸੋਚ ਲੈਣਾ ਸੀ ਐਨ ਜੀ ਦਾ ਰੇਟ ਅਲੱਗ ਆ।
ਇਹ ਵੀ ਸਿਰਫ ਪਚਵੰਜਾ ਹਜ਼ਾਰ ਰੁਪਏ ਦੀ ਬਈ।
ਹਾਂਜੀ, ਕਾਰ ਚੈੱਕ ਕਰ ਲਓ।
ਤੁਸੀਂ ਆਪ ਹੀ ਦੇਖ ਲਓ ਵੀ ਜੇ ਆਪਾਂ ਸੀ ਐਨ ਜੀ ਨੂੰ ਪੱਟ ਦਈਏ ਤਾਂ ਕੀ ਕੀਮਤ ਰਹਿ ਗਈ, ਪਰ ਭਾਈ ਵਿੱਚੇ ਮਿਲੂਗੀ।
ਵਿੱਚ ਦਿਖਾ ਦਿਓ ਬਈ।
ਸਟਿੱਪਨੀਆਂ ਦਾ ਟਾਇਰ ਤੱਕ ਵੀ ਚੇਂਜ ਕਰਨ ਦੀ ਲੋੜ ਨਹੀਂ ਜੀ,
ਠੀਕ ਹੈ ਜੀ, ਟਾਇਰ ਵੀ ਨਾਲ ਦੀ ਆ ਨਾ, ਵਧੀਆ ਪਿਆ ਟਾਇਰ ਵੀ, ਵਧੀਆ ਟਾਇਰ ਪਿਆ ਹੈਗਾ।
ਵਧੀਆ ਟਾਇਰ ਆ ਜੀ।
ਤੇ ਗੱਡੀ ਸਾਫ਼ ਆ ਬਈ ਸਾਰੀ ਗੱਡੀ। ਵਿੱਚੋਂ ਦਿਖਾਈ ਸਰ ਇੱਕ ਵਾਰੀ। ਲੈ ਵੀ ਗੱਡੀ ਦੇਖ ਲਓ ਬਈ, ਵਿੱਚੋਂ ਜਮੀ ਸਾਫ਼ ਗੱਡੀ ਹੈਗੀ, ਕੋਈ ਰੈਸਟਿੰਗ ਰੂਸਟਿੰਗ ਦਾ ਕੁਝ ਵੀ ਨਹੀਂ ਬਈ, ਏਸੀ ਦੀ ਸਭ ਕੁਝ ਚਾਲੂ ਆ।
ਏਸੀ ਉਸੀ ਸਭ ਚੀਜ਼ ਚਾਲੂ ਆ ਜੀ। ਹਾਂਜੀ,
ਸਿਰਫ ਔਰ ਸਿਰਫ ਬਾਈ ਪਚਵੰਜਾ ਹਜ਼ਾਰ ਰੁਪਏ ਦੀ ਗੱਡੀ ਹੈਗੀ।
ਫਸਟ ਕੁਆਲਿਟੀ ਦੀ ਹੈ ਜੀ।
ਅੱਛਾ ਜੀ, ਐਵਰੇਜ ਹੋਊਗੀ ਤੀਹ ਤੋਂ ਪੈਂਤੀ ਦੀ।
ਹਾਂਜੀ, ਇਹ ਵੀ ਨਹੀਂ ਹੈਗਾ ਵੀ ਪਤਾ ਨਹੀਂ। ਪੈਂਤੀ ਦੀ ਜੀ।
ਠੀਕ ਆ ਜੀ, ਮੋਟਰਸਾਈਕਲ ਵਾਲਾ ਕੰਮ ਹੀ ਹੈ, ਕਿਉਂਕਿ ਬਈ ਇੰਨੇ ਦੇ ਵਿੱਚ ਤਾਂ ਹੁਣ ਮੋਟਰਸਾਈਕਲ ਵੀ ਨਹੀਂ ਆਉਂਦਾ।
ਹਾਂਜੀ, ਮੋਟਰਸਾਈਕਲ ਵੀ ਨਹੀਂ ਮਿਲਦਾ ਜੀ, ਸਹੀ ਗੱਲ।
ਹਾਂਜੀ, ਤੇ ਇੱਕੇ ਕਾਰ ਹੈਗੀ, ਫੋਨ ਜ਼ਿਆਦੇ ਆਉਣਗੇ ਸੰਦੀਪ ਇਹਦੇ।
ਹਾਂਜੀ ਹਾਂ, ਜਿਹਦੀ ਕਿਸਮਤ 'ਚ ਹੋਈ, ਫੋਨ ਤਾਂ ਸਾਰੀਆਂ ਦੀ ਆਉਣਗੇ, ਸਾਰੇ ਰੇਟ ਹੀ ਆਪਣੇ ਇਹੋ ਜਿਹੇ ਨੇ, ਜਿਹਦੀ ਕਿਸਮਤ 'ਚ ਹੋਈ ਹੈ, ਜਿਹੜੀ ਹੋਈ ਉਹ ਲੈ ਜਾਊਗਾ, ਹੈਨਾ।
ਹੂੰ ਹਾਂ ਹਾਂ ਜੀ, ਇੱਕ ਇਹ ਖੜਿਆ ਜੀ ਘੋੜਾ, ਘੋੜਾ ਖੜਿਆ ਬਾਈ।
ਉਸ ਤੋਂ ਬਾਅਦ ਆ ਗਿਆ ਘੋੜਾ, ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਸਤਾਰਾਂ ਹਜ਼ਾਰ ਛੇ ਸੌ ਚੌਦਾਂ ਓਰੀਜਨਲ ਚੱਲਿਆ ਹੋਇਆ।
ਹਾਂਜੀ, ਸੋਲਾਂ ਮਾਡਲ ਆ, ਚੱਲਿਆ ਸਤਾਰਾਂ ਹਜ਼ਾਰ ਹੈ, ਗਾਰੰਟੀ ਹੋਊਗੀ।
ਹਾਂਜੀ, ਗਰੰਟੀ ਹੋਊਗੀ, ਦੋਨੋਂ ਟਾਇਰ ਨਾਲ ਦੇ ਨੇ, ਬੈਟਰੀ ਅਮਰਾਉਣ ਦੀ ਜਮਾ ਨਵੀਂ ਹੁਣ ਰੱਖੀ ਆ, ਦੋ ਸਾਲ ਦੀ ਗਰੰਟੀ ਹੈ ਵਾਰੰਟੀ ਵਾਲੀ, ਠੀਕ ਹੈ ਨਾ।
ਅੱਛਾ ਜੀ, ਅੱਛਾ ਜੀ, ਠੀਕ ਆ।
ਅਲਾਏ ਵਗੈਰਾ ਲੱਗੇ ਨੇ। ਇਹ ਬੁਲਟ ਦੇ ਦਾਂਗੇ ਜੀ ਆਪਾਂ ਲੱਖ ਰੁਪਏ ਦਾ, ਸਿਰਫ ਲੱਖ ਰੁਪਏ ਦਾ।
ਸਿਰਫ ਲੱਖ ਰੁਪਏ ਦਾ। ਇਹ ਨਵਾਂ ਕਿੰਨੇ ਕੁ ਦਾ ਆਉਂਦਾ ਬਾਈ?
ਨਵਾਂ ਦੋ ਪਚਵੰਜਾ ਦਾ ਜੀ ਅੱਜ ਦਾ।
ਲੈ ਵੀ ਇੱਕ ਲੱਖ ਰੁਪਏ ਦਾ ਤੁਸੀਂ ਇਹ ਵੀ ਬੁਲਟ ਲੈ ਕੇ ਜਾ ਸਕਦੇ ਹੋ। ਜਿਹੜੇ ਮੇਰੇ ਵੀਰ ਨਾਲ ਕਹਿੰਦੇ ਵੀ ਸਾਨੂੰ ਬੁਲਟ ਚਾਹੀਦਾ, ਤਾਂ ਤੁਹਾਡੀ ਡਿਮਾਂਡ ਇੱਥੇ ਪੂਰੀ ਹੋਊਗੀ।
ਸੈਲਫ ਸਟਾਰਟ, ਬਿਲਕੁਲ ਕੋਈ ਵੀ ਆਵਾਜ਼ ਨਹੀਂ, ਕੋਈ ਕੁਛ ਨਹੀਂ।
ਹਾਂਜੀ, ਹੂੰ ਠੀਕ ਆ।
ਹਾਂਜੀ ਹਾਂ।
ਆਉਣਾ ਕਿੱਥੇ ਪਊਗਾ ਹੁਣ ਇਹ ਦੱਸ ਦਿਓ।
ਲਹਿਰਾ ਗਾਗਾ, ਡਿਸਟ੍ਰਿਕਟ ਸੰਗਰੂਰ, ਲਦਾਲ ਪਿੰਡ।
ਹਾਂਜੀ, ਹੂੰ ਲਦਾਲ ਪਿੰਡ।
ਹਾਂ, ਮੋਬਾਈਲ ਨੰਬਰ ਤੁਸੀਂ ਪਤਾ ਹੀ ਹੈ ਬਾਈ ਨੂੰ, ਹਨਾ।
ਮੋਬਾਈਲ ਨੰਬਰ ਹੈਗਾ ਵੀ ਸਕਰੀਨ ਦੇ ਉੱਤੇ। ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਇਹਨਾਂ ਦੇ ਵਿੱਚ ਕੋਈ ਵੀ ਕਾਰ ਚਾਹੀਦੀ ਹੋਊਗੀ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਕਾਲ ਕਰਕੇ ਤੁਸੀਂ ਕਾਰਾਂ ਲੈ ਕੇ ਜਾ ਸਕਦੇ ਹੋ। ਬਸ ਬਾਈ ਜੀ ਕਾਲ ਉਹ ਬੰਦਾ ਕਰੇ ਬਾਈ ਜਿਹਨੇ ਲੈਣੀ ਹੋਊ ਕਾਰ, ਹਨਾ ਬਾਈ ਜੀ?
ਲੈ ਲੈਣੀ ਆ, ਹਾਂ ਸਹੀ ਗੱਲ ਆ ਬਾਈ।
ਠੀਕ ਹੈ ਜੀ। ਬਾਕੀ ਬਾਈ ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗਾ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ, ਕਮੈਂਟ ਵੀ ਕਰ ਦਿਓ ਇੱਕ। ਧੰਨਵਾਦ, ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ।